ਮੋਗਾ ਦੇ ਪਿੰਡ ਹਿੰਮਤਪੁਰਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਅ, ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜੀਜਾ ਤੇ ਸਾਲੀ ਦਾ ਰਿਲੇਸ਼ਨ ਨੂੰ ਲੈ ਕੇ ਇੱਥੇ ਵੱਡੀ ਖਬਰ ਹੈ। ਅ, ਜੀਜੇ ਨੇ ਆਪਣੀ ਹੀ ਸਾਲੀ ਦਾ ਸਿਰ ਦੇ ਪਰਨੇ ਦੇ ਨਾਲ ਗਲਾ ਘੁੱਟ ਕੇ ਕਤਲ ਕਰ ਦਿੱਤਾ ਹੈ, ਤਾਂ ਸਾਲੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਔਰ ਮਾਮਲਾ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਜੀ ਹਾਂ, ਬਹਾਨਾ ਕੀ ਲਾ ਦਿੱਤਾ ਹੈ, ਕਾਰਨ ਕੀ ਦੱਸਿਆ ਹੈ ਕਿ ਹਾਰਟ ਅਟੈਕ ਦੇ ਨਾਲ ਮੌਤ ਹੋ ਚੁੱਕੀ ਹੈ। ਤਾਂ ਪਰ ਅਸਲ ਦੇ ਵਿੱਚ ਮਾਜ਼ਰਾ ਜਿਹੜਾ ਆ ਉਹ ਕੋਈ ਹੋਰ ਸੀਗਾ। ਮਾਜ਼ਰਾ ਸੁਣ ਕੇ ਤੁਹਾਡੇ ਵੀ ਜਿਹੜੇ ਹੈ ਰੌਂਗਟੇ ਖੜੇ ਹੋ ਜਾਣਗੇ ਕਿ ਅਸਲ ਦੇ ਵਿੱਚ ਹੁਣ ਰਿਸ਼ਤਿਆਂ ਦੀ ਜੇਕਰ ਗੱਲ ਕਰੀਏ ਤਾਂ ਰਿਸ਼ਤੇ ਕਿਹੜੇ ਰਹਿ ਚੁੱਕੇ ਨੇ। ਤਾਂ ਰਿਸ਼ਤਿਆਂ ਨੂੰ ਲੈ ਕੇ ਗੱਲ ਕਰਦਾ ਹੈ ਤਾਂ ਰਿਸ਼ਤੇ ਇੱਥੇ ਤਾਰ-ਤਾਰ ਹੋਏ ਨੇ। ਅ, ਸਿਰ ਦੇ ਪਰਨੇ ਦੇ ਨਾਲ ਹੀ ਸਾਲੀ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਇਹ ਗੱਲ ਸਾਹਮਣੇ ਆਈ ਹੈ ਕਿ ਜੀਜੇ ਤੇ ਸਾਲੀ ਦਾ ਆਪਸ ਦੇ ਵਿੱਚ ਰਿਲੇਸ਼ਨ ਸੀਗਾ, ਨਾਜਾਇਜ਼ ਸਬੰਧ ਸੀ ਔਰ ਇੱਥੋਂ ਤੱਕ ਹੀ ਕਿ ਸਾਲੀ ਗਰਭਵਤੀ ਵੀ ਸੀਗੀ। ਔਰ ਜਦੋਂ ਅ, ਜੀਜੇ ਨੇ ਵਿਆਹ ਦਾ ਪ੍ਰਪੋਜ਼ਲ ਆਪਣੀ ਸਾਲੀ ਨੂੰ ਦਿੱਤਾ ਹੈ ਕਿ ਮੇਰੇ ਨਾਲ ਵਿਆਹ ਕਰਵਾ, ਤਾਂ ਸਾਲੀ ਜਿਹੜੀ ਹੈ ਉਹ ਮੁੱਕਰ ਜਾਂਦੀ ਹੈ, ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੰਦੀ ਹੈ ਔਰ ਤੈਸ਼ ਦੇ ਵਿੱਚ ਆਏ ਜੀਜੇ ਨੇ ਇੰਨਾ ਵੱਡਾ ਖੌਫਨਾਕ ਕਾਰਾ ਕਰ ਦਿੱਤਾ ਹੈ, ਆਪਣੀ ਹੀ ਸਾਲੀ ਦਾ ਸਿਰ ਦੇ ਪਰਨੇ ਦੇ ਨਾਲ ਗਲਾ ਘੁੱਟ ਕੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਦੋਂ ਇਹ ਅਸੀਂ ਖਬਰ ਸੁਣਦੇ ਹਾਂ ਜਾਂ ਇਹ ਪੜ੍ਹਦੇ ਹਾਂ ਕਿ ਆਖਿਰ ਇਹ ਕੀ ਵਰਤਾਰਾ ਵਾਪਰਿਆ, ਤਾਂ ਇੱਕ ਵਾਰੀ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਇਹ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਕੀ ਵਾਪਰਿਆ, ਰਿਸ਼ਤਿਆਂ ਦੇ ਕੀ ਮਾਇਨੇ ਜਿਹੜੇ ਨੇ ਉਹ ਰਹਿ ਚੁੱਕੇ ਨੇ। ਤਾਂ ਮੋਗਾ ਦੇ ਹਿੰਮਤਪੁਰਾ ਤੋਂ ਇਹ ਹੈਰਾਨ ਕਰ ਦੇਣ ਵਾਲੀ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਹੈ। ਖੌਫਨਾਕ ਕਾਰਾ ਅ, ਜੀਜੇ ਦੇ ਵੱਲੋਂ ਕੀਤਾ ਗਿਆ। ਸਾਲੀ ਦੇ ਨਾਲ ਪਿਆਰ ਕਰਦਾ ਸੀ, ਸਾਲੀ ਦੇ ਨਾਲ ਦੱਸਿਆ ਜਾ ਰਿਹਾ ਕਿ ਨਜਾਇਜ਼ ਸਬੰਧ ਵੀ ਬਣਾਏ। ਫਿਰ ਉਸ ਤੋਂ ਬਾਅਦ ਇਹ ਵੀ ਅ, ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਸਾਲੀ ਜਿਹੜੀ ਹੈ ਉਹ ਗਰਭਵਤੀ ਵੀ ਸੀਗੀ, ਪੇਟ ਤੋਂ ਵੀ ਸੀਗੀ ਔਰ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀਗਾ ਜੀਜਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਤਸਵੀਰਾਂ ਤੋਂ ਵੀ ਅੰਦਾਜ਼ਾ ਅ, ਕਿਤੇ ਨਾ ਕਿਤੇ ਲਗਾਇਆ ਜਾ ਸਕਦਾ ਹੈ ਕਿ ਜੀਜੇ ਸਾਲੀ ਦਾ ਰਿਸ਼ਤਾ ਹੋਵੇ ਤੇ ਇਸ ਤਰੀਕੇ ਦੀਆਂ ਤਸਵੀਰਾਂ ਹੋਣ ਤਾਂ ਕਾਫੀ ਕੁਝ ਇਹ ਤਸਵੀਰਾਂ ਆਪ ਮੁਹਾਰੇ ਹੀ ਬਿਆਨ ਕਰ ਜਾਂਦੀਆਂ ਨੇ। ਇੱਕ ਵਾਰੀ ਤਸਵੀਰਾਂ ਦੇਖ ਕੇ ਤਾਂ ਸ਼ਾਇਦ ਤੁਹਾਨੂੰ ਵੀ ਭੁਲੇਖਾ ਪੈ ਗਿਆ ਹੋਣਾ ਕਿ ਇਹ ਪਤੀ ਪਤਨੀ ਹੈ ਆਪਸ ਦੇ ਵਿੱਚ, ਪਰ ਇਹ ਪਤੀ ਪਤਨੀ ਨਹੀਂ ਹੈ, ਇਹ ਜੀਜਾ ਸਾਲੀ ਹੈ। ਤਸਵੀਰ ਬਿਲਕੁਲ ਉਸ ਐਂਗਲ ਦੇ ਵਿੱਚ ਲੱਗਦੀ ਹੈ ਕਿ ਤੁਹਾਨੂੰ ਵੀ ਇਹ ਦੇਖ ਕੇ ਯਕੀਨ ਨਹੀਂ ਹੋਣਾ ਕਿ ਯਾਰ ਜੀਜਾ ਸਾਲੀ ਅ, ਇਸ ਤਰੀਕੇ ਦੇ ਨਾਲ। ਪਹਿਲੀ ਗੱਲ ਤਾਂ ਇਹ ਐਂਗਲ ਤਸਵੀਰ ਤੋਂ ਕਈ ਕੁਝ ਬਿਆਨ ਕਰ ਦਿੰਦਾ ਹੈ। ਫਿਰ ਦੂਸਰੀ ਗੱਲ ਇਹ ਅ, ਅਸੀਂ ਜਾਣਦੇ ਹਾਂ ਕਿ ਆ, ਪਿਆਰ ਦੇ ਵਿੱਚ ਇਨਸਾਨ ਕੀ ਕੁਝ ਕਰ ਜਾਂਦਾ ਹੈ, ਪਰ ਰਿਸ਼ਤਿਆਂ ਦੀ ਸਮਝ ਜ਼ਰੂਰ ਹੋਣੀ ਚਾਹੀਦੀ ਹੈ ਕਿ ਤੁਸੀਂ ਰਿਸ਼ਤਾ ਕਿੱਥੇ ਬਣਾ ਰਹੇ ਹੋ, ਕਿਹਦੇ ਨਾਲ ਰਿਸ਼ਤਾ ਬਣਾ ਰਹੇ ਹੋ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਉਹ ਤੁਹਾਡੀ ਵਾਈਫ ਦੀ ਭੈਣ ਹੈ, ਇੱਕ ਵੱਡਾ ਰਿਸ਼ਤਾ ਹੈ, ਤਾਂ ਉਸ ਦੇ ਵਿੱਚ ਕਿਸ ਤਰੀਕੇ ਦਾ ਤੁਸੀਂ ਰਿਲੇਸ਼ਨ ਕਰ ਰਹੇ ਹੋ। ਤਾਂ ਹਿੰਮਤਪੁਰ ਪਿੰਡ ਹੈ ਮੋਗੇ ਦੇ ਵਿੱਚ ਵੱਡੀ ਘਟਨਾ ਸਾਹਮਣੇ ਆਈ ਹੈ। ਸਿਰ ਦੇ ਪਰਨੇ ਦੇ ਨਾਲ ਜੀਜੇ ਨੇ ਆਪਣੀ ਹੀ ਸਾਲੀ ਦਾ ਗਲਾ ਘੁੱਟਿਆ ਤੇ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪਹਿਲਾਂ ਰਿਲੇਸ਼ਨ ਬਣਾਏ, ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਨਜਾਇਜ਼ ਸਬੰਧ ਸੀ ਔਰ ਸਾਲੀ ਗਰਭਵਤੀ ਵੀ ਸੀਗੀ, ਔਰ ਜਦੋਂ ਵਿਆਹ ਕਰਨ ਦੀ ਪ੍ਰਪੋਜ਼ਲ ਦਿੱਤੀ ਜੀਜੇ ਨੇ ਤਾਂ ਸਾਲੀ ਨੇ ਅੱਗੇ ਇਨਕਾਰ ਕਰ ਦਿੱਤਾ। ਤਾਂ ਤੈਸ਼ ਦੇ ਵਿੱਚ ਆਣ ਕੇ ਜੀਜੇ ਨੇ ਆਪਣੀ ਸਾਲੀ ਦਾ ਜਿਹੜਾ ਆ ਗਲਾ ਘੁੱਟ ਕੇ ਤੇ ਕਤਲ ਕਰ ਦਿੱਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪਰਿਵਾਰ ਨੂੰ ਇਹ ਦੱਸਿਆ ਕਿ ਉਸ ਦੀ ਮੌਤ ਜਿਹੜੀ ਹੈ ਹਾਰਟ ਅਟੈਕ ਦੇ ਨਾਲ ਹੋਈ ਹੈ। ਹੁਣ ਪਰਿਵਾਰ ਨੂੰ ਇਹ ਪੂਰੇ ਮਾਜਰੇ ਦਾ ਪਤਾ ਕਿਵੇਂ ਲੱਗਾ, ਪੂਰੀ ਘਟਨਾ ਦਾ ਪਤਾ ਕਿਵੇਂ ਲੱਗਾ ਕਿ ਅਸਲ ਦੇ ਵਿੱਚ ਕੀ ਵਾਰਦਾਤ ਵਾਪਰੀ ਹੈ? ਅਜੇ ਪਰਿਵਾਰ ਦਾ ਕਹਿਣਾ ਹੈ ਕਿ ਲੜਕੀ ਦੇ ਭੋਗ ਨੂੰ ਕੁਝ ਹੀ ਦਿਨ ਹੋਏ ਸੀਗੇ ਤਾਂ ਉਹਨਾਂ ਦਾ ਜਿਹੜਾ ਜੀਜਾ ਹਰਦੀਪ ਸਿੰਘ, ਉਹ ਜਿਹੜਾ ਏਅਰਪੋਰਟ ਤੇ ਜਾ ਕੇ ਜਹਾਜ਼ ਦੇ ਸਾਹਮਣੇ ਖੜ ਕੇ ਫੋਟੋ ਪਾਉਂਦਾ ਹੈ ਵੀ ਆਹ ਲੋ ਜੀ, ਯਾਰ ਤਾਂ ਚੱਲਿਆ ਬਾਹਰ। ਤਾਂ ਇੱਥੋਂ ਫਿਰ ਪਤਾ ਲੱਗਦਾ ਹੈ ਕਿ ਯਾਰ ਅਜੇ ਤਾਂ ਇਹ ਵੱਡੀ ਘਟਨਾ ਹੋ ਕੇ ਵਾਪਰੀ ਹੈ, ਤਾਂ ਇਹਦੇ ਵੱਲੋਂ ਇਸ ਤਰੀਕੇ ਦੀਆਂ ਫੋਟੋਆਂ ਪਾਉਣੀਆਂ, ਇਸ ਤਰੀਕੇ ਦੇ ਮੈਸੇਜ ਕਰਨੇ, ਜਿੱਥੋਂ ਪਰਿਵਾਰ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਗਿਆ ਕਿ ਇਹ ਮਾਜਰਾ ਕੀ ਹੈ। ਤਾਂ ਪਰਿਵਾਰ ਨੇ ਤਫਤੀਸ਼ ਕਰਨੀ ਸ਼ੁਰੂ ਕੀਤੀ, ਥੋੜਾ ਬੈਕਗ੍ਰਾਉਂਡ ਦੇ ਵਿੱਚ ਝਾਤ ਮਾਰਨੀ ਸ਼ੁਰੂ ਕੀਤੀ, ਤਾਂ ਫਿਰ ਉੱਥੋਂ ਜਾ ਕੇ ਪਤਾ ਲੱਗਿਆ ਕਿ ਇਹ ਮਾਜਰਾ ਹੋਰ ਸੀਗਾ, ਪ੍ਰੇਮ ਸੰਬੰਧ ਸੀਗੇ, ਰਿਲੇਸ਼ਨ ਵੀ ਬਣਾਏ ਗਏ। ਤੇ ਉਸ ਤੋਂ ਬਾਅਦ ਹਰਦੀਪ ਜਿਹੜਾ ਉਹਨਾਂ ਦਾ ਜਵਾਈ ਹੈ, ਜਵਾਈ ਨੇ ਇੰਨੀ ਗੰਦੀ ਕਰਤੂਤ ਕੀਤੀ, ਇਸ ਤਰੀਕੇ ਦਾ ਮਾੜਾ ਜਿਹੜਾ ਹੈ ਉਹ ਸਲੂਕ ਕੀਤਾ, ਇਸ ਤਰੀਕੇ ਦੀ ਗੰਦੀ ਹਰਕਤ ਕੀਤੀ ਉਹਨਾਂ ਦੀ ਬੇਟੀ ਦੇ ਨਾਲ, ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵੀ ਹੋਸ਼ ਉੱਡ ਗਏ ਹੈ। ਤੇ ਹੁਣ ਜਿਹੜੀ ਉਹਨਾਂ ਦੀ ਬੇਟੀ ਹੈ ਉਹਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ ਹੈ ਤੇ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ ਹਰਦੀਪ ਨੂੰ। ਹਰਦੀਪ ਡਰਾਵੇ ਵੀ ਦਿੰਦਾ ਸੀਗਾ, ਆਪਣੇ ਹੀ ਸਹੁਰੇ ਪਰਿਵਾਰ ਨੂੰ ਡਰਾਵੇ ਵੀ ਦਿੰਦਾ ਸੀਗਾ ਕਿ ਤੁਹਾਡੀ ਦੂਜੀ ਬੇਟੀ ਨੂੰ ਮੈਂ ਛੱਡ ਦੂੰਗਾ, ਉਹਦਾ ਜਵਾਕ ਰੁੱਲ ਜੇਗਾ ਜੇ ਤੁਸੀਂ ਕੁਝ ਕੀਤਾ। ਤਾਂ ਇਸ ਤਰੀਕੇ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਸੀਗੀਆਂ। ਇਹ ਬਿਲਕੁਲ ਨੋਟ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਇਹ ਤੁਹਾਡੀ ਪ੍ਰਤੀਕਿਰਿਆ ਮੈਂ ਜ਼ਰੂਰ ਜਾਣਨੀ ਚਾਹਾਂਗਾ ਕਿ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ ਜੇਕਰ ਗੱਲ ਕਰੀਏ ਤਾਂ ਰਿਸ਼ਤੇ ਕਿਵੇਂ ਦੇ ਹੋ ਚੁੱਕੇ ਨੇ, ਇੱਕ ਜੀਜਾ ਸਾਲੀ ਦਾ ਰਿਸ਼ਤਾ ਆ ਕਿਵੇਂ ਦਾ ਹੁੰਦਾ ਹੈ, ਤਾਂ ਕਿਵੇਂ ਦਾ ਬਣਾ ਕੇ ਇਹ ਜਿਹੜੀ ਤਸਵੀਰ ਆਈ ਹੈ ਤੇ ਹੁਣ ਸਮਾਜ ਦੇ ਵਿੱਚ ਇਹ ਤਸਵੀਰ ਕਿਵੇਂ ਦੀ ਜਾਰੀ ਹੈ, ਤਾਂ ਇੱਥੋਂ ਅਸੀਂ ਤੁਹਾਡੀ ਪ੍ਰਤੀਕਿਰਿਆ ਜ਼ਰੂਰ ਜਾਣਨੀ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਰਿਸ਼ਤਿਆਂ ਦੇ ਉੱਪਰ ਭਰੋਸਾ ਕਿਵੇਂ ਕੀਤਾ ਜਾਵੇ। ਤਾਂ ਜੀਜਾ ਸਾਲੀ ਦੇ ਰਿਸ਼ਤੇ ਨੂੰ ਇੱਥੇ ਕਲੰਕਿਤ ਕੀਤਾ ਗਿਆ, ਇਸ ਜੀਜੇ ਹਰਦੀਪ ਦੇ ਵੱਲੋਂ ਗੰਦੀ ਕਰਤੂਤ ਕੀਤੀ ਗਈ ਹੈ ਔਰ ਸਾਲੀ ਦੇ ਨਾਲ ਪਹਿਲਾਂ ਰਿਲੇਸ਼ਨ ਬਣਾਏ, ਨਜਾਇਜ਼ ਸਬੰਧ ਵੀ ਦੱਸੇ ਜਾ ਰਹੇ ਸੀ ਔਰ ਫਿਰ ਹੁਣ ਇਹ ਵੀ ਖਬਰ ਆਈ ਹੈ ਕਿ ਉਹ ਗਰਭਵਤੀ ਵੀ ਸੀਗੀ। ਜਦੋਂ ਇਸ ਗੱਲ ਦਾ ਪਤਾ ਹਰਦੀਪ ਨੂੰ ਲੱਗਿਆ, ਜਿਹੜਾ ਜੀਜਾ ਹੈ ਉਸ ਨੂੰ ਪਤਾ ਲੱਗਿਆ, ਤਾਂ ਉਹਨੇ ਵਿਆਹ ਕਰਵਾਉਣਾ ਚਾਹਿਆ, ਸ਼ਰਨਜੀਤ ਜਿਹੜੀ ਸਾਲੀ ਹੈ ਉਹਦੇ ਨਾਲ ਵਿਆਹ ਕਰਵਾਉਣਾ ਚਾਹਿਆ। ਤਾਂ ਜਦੋਂ ਲੜਕੀ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਤਾਂ ਉਸਨੇ ਆਪਣੇ ਹੀ ਸਿਰ ਦੇ ਪਰਨੇ ਦੇ ਨਾਲ ਗਲਾ ਘੁੱਟ ਕੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਘਰੇ ਇਹ ਦੱਸ ਦਿੱਤਾ ਕਿ ਉਸ ਦੀ ਜਿਹੜੀ ਮੌਤ ਹੈ ਉਹ ਹਾਰਟ ਅਟੈਕ ਦੇ ਨਾਲ ਹੋਈ ਹੈ। ਤਾਂ ਪਰਿਵਾਰ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਜਦੋਂ ਅੰਤਿਮ ਅਰਦਾਸ ਵੀ ਹੋ ਜਾਂਦੀ ਹੈ, ਭੋਗ ਪੈ ਜਾਂਦਾ ਹੈ, ਤਾਂ ਹਰਦੀਪ ਉਸ ਤੋਂ ਅਗਲੇ ਦਿਨ ਹੀ ਪਰਿਵਾਰ ਦਾ ਕਹਿਣਾ ਹੈ ਕਿ ਜਾ ਕੇ ਤੇ ਫੋਟੋਆਂ ਪਾਈਆਂ ਜਾ ਰਹੀਆਂ ਨੇ, ਜਸ਼ਨ ਮਨਾਏ ਜਾ ਰਹੇ ਨੇ। ਜਦੋਂ ਫਿਰ ਸਾਨੂੰ ਪਤਾ ਲੱਗਾ, ਅਸੀਂ ਗੱਲ ਨੂੰ ਦੇਖਿਆ, ਘੋਖ ਪੜਤਾਲ ਕਰਨੀ ਸ਼ੁਰੂ ਕੀਤੀ ਤਾਂ ਰੂਹ ਕੰਬਾਊ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਔਰ ਰੂਹ ਕੰਬਾਊ ਖੁਲਾਸਾ ਜਿਹੜਾ ਹੋਇਆ ਹੈ, ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪਰਿਵਾਰ ਨੇ ਸ਼ਿਕਾਇਤ ਜਿਹੜੀ ਹੈ ਉਹ ਹੁਣ ਪੁਲਿਸ ਨੂੰ ਦਿੱਤੀ ਹੈ, ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੁਣ ਇਸ ਮਾਮਲੇ ਦਾ ਜਿਹੜਾ ਉਹ ਪਰਦਾਫਾਸ਼ ਹੋਇਆ। ਫਿਲਹਾਲ ਹਰਦੀਪ ਜਿਹੜਾ ਕਿ ਜੀਜਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਬਣਦੀ ਉਹ ਵੀ ਕੀਤੀ ਜਾਣੀ ਹੈ, ਕਿਉਂਕਿ ਖੌਫਨਾਕ ਵਾਰਦਾਤ ਨੂੰ ਅੰਜਾਮ ਇਸ ਹਰਦੀਪ ਨੇ ਦਿੱਤਾ ਹੈ। ਆਪਣੀ ਸਾਲੀ ਦਾ ਕਤਲ ਕੀਤਾ ਹੈ, ਆਪਣੇ ਸਿਰ ਦੇ ਪਰਨੇ ਦੇ ਨਾਲ ਹੀ ਘੁੱਟ ਕੇ ਉਸ ਦਾ ਗਲਾ ਘੁੱਟ ਕੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੁਹਾਡੀ ਪ੍ਰਤੀਕਿਰਿਆ ਇਸ ਦੇ ਬਾਬਤ ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਅੱਜ ਦੇ ਰਿਸ਼ਤਿਆਂ ਨੂੰ ਲੈ ਕੇ, ਕਿਹਦੇ ਤੇ ਭਰੋਸਾ ਕਰਨਾ ਚਾਹੀਦਾ ਹੈ ਤੇ ਕਿਹਦੇ ਤੇ ਨਹੀਂ। ਆਪਣੀ ਪ੍ਰਤੀਕਿਰਿਆ ਜਿਹੜੀ ਹੈ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ।